ਜਿਹੜਾ ਤੁਸੀਂ ਹੈਰੋਨ ਨੂੰ ਫੜੀ ਆ ਉਸ ਸੰਬੰਧ ਵਿੱਚ ਕੀ ਕਹਣਾ ਹੈ ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਜ਼ ਪਾਲੀ ਨੋਪੋਸਿਲ ਬਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਿੰ ਕੁਟਿਆਲ ਐਸਐਸਪੀ ਇਸ਼ਾਰਾ ਮਹਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨ ਦੇਸ ਤੇ थाना कुमान ਦੀ Polres थाना ਦੇ ਐਸਐਸਟੀਓ ਨਾਮਯੁਕਤ ਕੁਰਾਸ ਸਿੰਘ ਨੇ ਇੱਕ ਵਿਅਕਤੀ ਨੂੰ ਆਈਡੈਂਟਿਟੀ ਕਾਰਡ ਕਿ ਜਿਵੇਂ ਮਸ਼ੂ ਕੋਲ ਜਿਹਦੀ 258 ਡਾਇਗ੍ਰam ਹੈ ਉਸ ਵਿੱਚ ਕਾਬੂ ਕਰਕੇ ਅਦੱਸ਼ ਕੀਤਾ ਇਹ ਗੇਪ ਨਾਰੀ ਕਾ ਬ੍ਰਾਂਡ ਵੀ ਹੈ ਮਸ਼ੂ ਕਾਮ ਕੀ ਹੈ ਤੇ ਇਸ ਨਾਲ ਅਸੀਂ ਫਾਲੋਅ ਕਰੇਗੀ ਇਹ ਜਿਹੜੀ ਸਾਡੀ ਮੁਹੀਮ ਹੈ ਮੈਸੇਜ ਦੇ ਰਾਤ ਤੀ ਨਗਟਾ ਜਲਦੀ ਰਹੇਗੀ ਇਸੇ ਤਰੀਕੇ ਵੀ ਸਭ ਨੂੰ ਇਹ ਹੀ ਮੇਰੀ ਡੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਹਟਾ ਦੇਗੇ ਆ ਉਹ ਨਸ਼ਾ ਇਦੇ ਕਾਰੋਬਾਰ ਨੂੰ ਬੰਦ ਕਰ ਦੇਵੇ ਇਹਨਾਂ ਨੂੰ ਜਿਹੜੀ ਸੁਣੂ ਮਨ ਦੇ ਗਾਇ ਹੈ ਕਿ ਕਬੂਆ ਲਾਸੀ ਦੀ ਗੈਸਟ ਫਾਈਨੈਂਸ਼ੀ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਤਰੀਕ ਨਿੱਪੂ ਚੈੱਕ ਉੱਪਰ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਵਸਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਬੜੀ ਫੋਕੀ ਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪੱਤੀਵਾ ਰੋਡ ਪੱਤੀਵਾ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਹਸਤਾ ਹੋਇਆ ਸਰ ਇਹਦਾ ਨਾਮ ਕੀ ਹੈ ਇਹ ਇਹਦਾ ਪਿੰਡ ਕਿਹੜਾ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਚਿਮਾ ਖੁੱਡੀ ਦਾ ਜਿਹੜਾ ਇੱਥੇ ਪਤਾ ਸ਼ੁਰੂ ਹੈ 82 ਨੰਬਰ ਹੈ ਫਰਦਾ ਵਿੱਟੀੜਾ ਬਈਸ਼ੇ ਟਾਕ ਬਈਸ਼ੇ ਟੋਬੀ ਅੰਡਰ ਸੈਕਸ਼ਨ ਐਮ ਸੇਰ ਸਰਕਰਤਾ ਕੀ ਜਿਕੇ ਅਮ ਅਨਮੋਲ ਨੇ ਵੀ ਇੰਡੀਅਨ ਆਰਮੀ ਦਾ ਦੁੱਧ ਹਾਂ ਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਪਿਸ਼ੋਕੜ ਇਹੋ ਜਿਹਾ ਕੋਈ ਕ੍ਰਿਮੀਨਲ ਫਾਰਮੇਸ਼ਨ ਆ ਦੇ ਨਹੀਂ ਆਇਆ ਬਟ ਇਹ ਇਥਾ ਜਿਆਦਾ ਜਿਹੜੇ ਜਿਹੜੀ ਅਮੀਰ ਹੁੰਦੇ ਚਾਹਾਂ ਵਿੱਚ ਇੱਕ ਧੰਦੇ ਲੱਗਿਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 831 330 390 ਰੁਪਏ ਦੇ ਦਰ ਤੱਕ ਨਹੀਂ ਦੱਸ ਸਕਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤਨ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਜ ਪੇਸ਼ ਕੀਤਾ ਮਾਨ ਲਿਆ ਇਹਦਾ ਅਪਾਰਟਮੈਂਟ ਜੇਸ਼ਨ ਹੈ ਆ ਉਸ ਦਿਨ ਤਾਂ ਉਹ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਪੋਰਟ ਫੌਲ ਨਹੀਂ ਚੱਗੀ ਆ ਜੀ ਉਹਨੂੰ ਸਮਾਰ ਵੇਚ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਗੀ ਹੋਈ ਹੈ ਇੱਕ ਕਾਰਦਿਊਜ ਕੰਪਿਊਟਰ ਕੰਡਾ ਵੀ ਨਾਲ ਰਿਹਾ ਸਰ ਇਹਨਾਂ ਸਾਰਾ ਪੁੱਛੀ ਕਰਦੇ ਇਹ ਬਾਸ ਇਹ ਜੋ ਮੈਡੀਕਲ ਕਰਾਣੇ ਦਾ ਸਪਸ਼ਟ ਹੋਏਗਾ ਜੀ ਨੀ ਸ਼ਾਮ ਕਿਸੇ ਨੂੰ ਨਹੀਂ ਸਾਕਰਨ ਕਰਦਾ ਸਰ ਤੋਂ ਪਬਲਿਕ ਨੂੰ ਕੀ ਅਪੀਲ ਕਰਨਾ ਹੈ ਉਹ ਨੂੰ ਬੜੀ ਹਦੀ ਬਿਲਕੁਲ ਹੀ ਪੀ ਰਹੀ ਜਿਹੜਾ ਨਸ਼ਾ ਕੋਈ ਇਸ ਜਨਤਕ ਦਰ ਫਸ ਗਿਆ ਕੁ ਤੀਨ ਵਾਲਾ ਹੈ ਉਹ ਜਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਕੋਪੇਟ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਨਾ ਵੀ ਤੇ ਠੀਕ ਹੋ ਗਏ ਜਾਂ ਹਰ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਨਿਗੁਕਤਾ ਦਾ ਜਾ ਕੇ ਆਪਣੀ ਜੀਵਨ ਉਧਖਰੇ ਤੇ ਦੂਜੀ ਤਰਫ ਜੇ ਕੋ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਹੈ ਉਹਦੇ ਸਾਡੇ ਪੂਰੀ ਹੋਰੀ ਹੋਰੀ ਬਾਰਨਿੰਗ ਆ ਉਹਦੇ ਵਾਸਤੇ ਝੇਰ ਬਣੀ ਹੈ ਉਹ ਸਵੇਰ ਨੂੰ ਅਸੀਂ ਖਾਤਾ ਜਾਵਾਂਗੇ